ਸਰ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਚਿੱਟੇ ਵਾਲਿਆਂ ਦੀ, ਕਿਤੇ ਚਿੱਟਾ ਵਿਕਦਾ ਹੈ, ਤੁਸੀਂ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਰ?
ਇੱਕ ਸਾਡੇ ਧਿਆਨ 'ਚ ਇੱਕ ਮੈਟਰ ਆਇਆ ਸੀਗਾ। ਕੱਲ ਪਿੰਡ ਭੁੱਚੋ ਕਲਾਂ ਵਿਖੇ ਸਾਨੂੰ ਇੱਕ ਲੜਾਈ ਝਗੜੇ ਦੀ ਕੰਪਲੇਂਟ ਮੌਸੂਲ ਹੋਈ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਕੈਂਟ ਦੀ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਜੋ ਵੀ ਉਹਨਾਂ ਨੇ ਸਾਨੂੰ ਲੜਾਈ ਉਸ ਸੰਬੰਧੀ ਦੋਸ਼ੀ ਦੱਸੇ ਸੀਗੇ, ਉਹ ਅਸੀਂ ਦੋਸ਼ੀ ਬਾਈ ਨੇਮ ਮੁਕੱਦਮਾ ਦਰਜ ਕਰਕੇ ਤੇ ਹੁਣ ਦੋਸ਼ੀਆਂ ਦੀ ਅਸੀਂ ਭਾਲ ਚੱਲ ਰਹੀ ਹੈ। ਅਸੀਂ ਜਲਦ ਤੋਂ ਜਲਦੀ ਉਹਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਇਹ ਕੋਈ ਲੜਾਈ ਝਗੜੇ ਦਾ ਇੱਕ ਮੈਟਰ ਹੋਇਆ ਸੀਗਾ, ਜਿਸ ਨੂੰ ਲੈ ਕੇ ਅੱਜ ਕੁਝ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਸੀ। ਇਸ ਤੋਂ ਇਲਾਵਾ ਪਿੰਡ ਦੇ ਲੋਕਾਂ ਵੱਲੋਂ ਕੁਝ ਨਸ਼ੇ ਸੰਬੰਧੀ ਵੀ ਸ਼ਿਕਾਇਤ ਜਾਂ ਉਸ ਵੀਡੀਓ ਦੇ ਵਿੱਚ ਦੱਸਿਆ ਗਿਆ। ਇਸ ਸੰਬੰਧੀ ਅਸੀਂ ਤੁਹਾਨੂੰ ਇੱਕ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਜੋ ਮਾੜੇ ਅਨਸਰ ਨੇ ਜਾਂ ਨਸ਼ੇ ਦਾ ਕੋਈ ਵੇਚਦੇ ਹਨ, ਉਹਨਾਂ ਸੰਬੰਧੀ ਵੱਖ-ਵੱਖ ਸਮੇਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਹਨ। ਵੈਸੇ ਵੀ ਇੱਕ ਮੀਡੀਆ ਰਾਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਪਿਛਲੇ ਕੁਝ ਟਾਈਮ ਪਹਿਲਾਂ ਹੀ, ਥੋੜਾ ਟਾਈਮ ਪਹਿਲਾਂ ਹੀ ਅਸੀਂ ਪਿੰਡ ਭੁੱਚੋ ਕਲਾਂ ਵਿਖੇ ਵੀ ਅਸੀਂ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਕੀਤਾ ਸੀ, ਜਿਸ ਦੇ ਵਿੱਚ ਅਸੀਂ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਐਨਡੀਪੀਐਸ ਦੀਆਂ ਗੋਲੀਆਂ ਇੱਥੋਂ ਬਰਾਮਦ ਕੀਤੀਆਂ ਸੀ। ਉਸ ਮੈਟਰ ਦੇ ਵਿੱਚ ਵੀ ਅਸੀਂ ਪਿੰਡ ਭੁੱਚੋ ਕਲਾਂ ਦੇ ਤਿੰਨ, ਜਿਹੜੇ ਪਿੰਡ ਭੁੱਚੋ ਕਲਾਂ ਦੇ ਰਹਿਣ ਵਾਲੇ ਸੀਗੇ, ਤਿੰਨ ਦੋਸ਼ੀਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸੇ ਤਰੀਕੇ ਨਾਲ ਹੀ ਅਸੀਂ ਵੱਖ-ਵੱਖ ਸਮੇਂ ਤੇ ਅਸੀਂ ਆਪਦੀਆਂ ਰੇਡਸ ਕਰਦੇ ਹਾਂ ਜਾਂ ਜਿਸ ਅਕੋਰਡਿੰਗਲੀ ਰਿਕਵਰੀ ਹੁੰਦੀ, ਉਸ ਦਾ ਅਸੀਂ ਮੁਕੱਦਮਾ ਦਰਜ ਕਰਦੇ ਹਾਂ ਜੀ। ਇਸ ਕਰਕੇ ਮੇਰਾ ਇਹੀ ਪਬਲਿਕ ਨੂੰ ਮੈਸੇਜ ਹੈਗਾ ਕਿ ਅਗਰ ਕਿਸੇ ਤਰੀਕੇ ਦੀ ਵੀ ਕੋਈ ਉਹਨਾਂ ਨੂੰ ਜਾਣਕਾਰੀ ਸਾਹਮਣੇ ਆਉਂਦੀ ਹੈ, ਸਾਡੇ ਨਾਲ ਸੀਕ੍ਰੇਟਲੀ ਜ਼ਰੂਰ ਸ਼ੇਅਰ ਕੀਤੀ ਜਾਵੇ ਤੇ ਅਸੀਂ ਇਸ ਤਰੀਕੇ ਦੀ ਕਿਸੇ ਵੀ ਅਗਰ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।